ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ single ਟਾਇਰੀ ਲਿਫਟ ਵਾਲੀ ਟਰਾਲੀ। ਦੋਸਤੋ, ਜੇਕਰ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਸ ਦੀਆਂ 5-7 ਫੋਟੋਆਂ ਸਾਡੇ ਨੰਬਰ 'ਤੇ ਭੇਜ ਸਕਦੇ ਹੋ ਜੀ। ਗੱਲ ਕਰੀਏ ਟਰਾਲੀ ਦੀ ਤਾਂ ਸਾਈਜ਼ ਹੈਗਾ ਜੀ 11 6, ਲਿਫਟ ਪੰਪ ਲੱਗਿਆ ਹੋਇਆ ਜੀ। ਟਾਇਰ ਵਧੀਆ ਸਾਫ਼ ਕੰਡੀਸ਼ਨ ਦੇ ਨੇਗੇ। ਮੋਟਾ ਫਰਸ਼ ਹੈ ਜੀ, ਸਾਈਡਾਂ ਵਾਲੀ ਚਾਦਰ ਵੀ ਵਧੀਆ ਹੈਵੀ ਲੱਗੀ ਹੋਈ ਹੈਗੀ। ਫੁੱਲ ਹੈਵੀ ਹਿੱਸਾ ਹੈਗਾ। ਵਧੀਆ ਚੰਗੀ ਕੰਡੀਸ਼ਨ ਦੀ ਟਰਾਲੀ ਹੈ ਜੀ, ਕਿਤੋਂ ਜਰੀ ਗਲੀ ਨਹੀਂ ਹੈਗੀ। ਬੈੱਡ ਵੀ ਇਹਦੇ ਨਾਲ ਹੀ ਹੈਗਾ ਅਤੇ ਰੇਟ ਇਹਦਾ ਹੈਗਾ ਜੀ 1,25,000 ਰੁਪਏ। ਬਾਕੀ ਬਾਈ ਕਹਿੰਦਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਇਹਦੀ ਲੋਕੇਸ਼ਨ ਹੈ ਜੀ ਬੁਢਲਾਡਾ, ਜ਼ਿਲ੍ਹਾ ਮਾਨਸਾ ਗਾ ਜੀ। ਚਾਹਵਾਨ ਵੀਰ ਸਕਰੀਨ ਉੱਪਰ ਚੱਲ ਰਹੇ ਨੰਬਰ 79731 80650 'ਤੇ ਸੰਪਰਕ ਕਰ ਸਕਦੇ ਆ ਜੀ। ਚੈਨਲ ਨੂੰ ਦੋਸਤੋ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।